Patiala ਦਾ ਉਲਟਪੁਰ ਪਿੰਡ ਪੰਜਾਬ ਦਾ ਇਕਲੌਤਾ ਪਿੰਡ ਹੈ, ਜਿੱਥੇ ਅੱਜ ਤੱਕ ਸਰਪੰਚੀ ਦੀ ਚੋਣ ਨਹੀਂ ਹੋਈ ਹੈ। 2 ਅਕਤੂਬਰ 1959 ਨੂੰ ਪੰਚਾਇਤੀ ਰਾਜ ਸ਼ੁਰੂ ਹੋਣ ਤੋਂ ਬਾਅਦ ਅੱਜ ਤੱਕ ਕੋਈ ਸਰਪੰਚ ਦੀ ਚੋਣ ਇਸ ਪਿੰਡ ਵਿੱਚ ਨਹੀਂ ਹੋਈ ਹੈ। ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਵਸਿਆ ਇਹ ਪਿੰਡ ਸ਼ਾਂਤੀ ਦਾ ਪ੍ਰਤੀਕ ਹੈ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਥਾਵਾਂ ਤੋਂ ਹਿੰਸਾ ਦੀਆਂ ਖਬਰਾਂ ਆ ਰਹੀਆਂ ਨੇ। ਅਜਿਹੇ ਦੇ ਵਿੱਚ ਪਟਿਆਲਾ ਦੇ ਇਸ ਪਿੰਡ ਨੇ ਲੋਕਾਂ ਲਈ ਇੱਕ ਚੰਗੀ ਉਦਾਹਰਣ ਪੇਸ਼ ਕੀਤੀ ਹੈ। ਪਿੰਡ ਵਾਸੀਆਂ ਨੇ ਕਿਹਾ ਹੈ ਕਿ ਇਸ ਵਾਰ ਅਸੀਂ ਸਰਬਸੰਮਤੀ ਦੇ ਨਾਲ ਸਿਮਰਪ੍ਰੀਤ ਸਿੰਘ ਨੂੰ ਪਿੰਡ ਦਾ ਸਰਪੰਚ ਚੁਣਿਆ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਸਾਡੇ ਪਿੰਡ ਨੂੰ ਪੰਜਾਬ ਦਾ ਰੋਲ ਮਾਡਲ ਪਿੰਡ ਬਣਾਇਆ ਜਾਵੇ।
ਸਾਡੇ ਪਿੰਡ ਦਾ ਨਾਮ ਹੈਗਾ ਜੀ ਉਲਟਪੁਰ। ਇਹ ਭੁੰਨਰਹੇੜੀ ਬਲਾਕ ਦੇ ਵਿੱਚ ਪੈਂਦਾ ਹੈ। ਜਦੋਂ ਦਾ ਪੰਚਾਇਤੀ ਰਾਜ ਸਿਸਟਮ ਇੰਟਰੋਡਿਊਸ ਹੋਇਆ ਹੈ 1959 ਤੋਂ, ਉਦੋਂ ਤੋਂ ਹੀ ਜਿੰਨੀਆਂ ਵੀ ਪੰਚਾਇਤ ਚੁਣੀਆਂ ਗਈਆਂ ਨੇ, ਉਹ ਸਾਰੀਆਂ ਸਰਬਸੰਮਤੀ ਨਾਲ ਹੀ ਚੁਣੀਆਂ ਗਈਆਂ ਨੇ ਜੀ। ਪਹਿਲਾਂ ਤਾਂ ਮੈਂ ਗਵਰਨਮੈਂਟ ਨੂੰ ਰਿਕੁਐਸਟ ਕਰਾਂਗਾ ਜੀ ਕਿ ਸਾਡੇ ਪਿੰਡ ਨੂੰ as a role model adopt ਕਰਨ, ਤਾਂ ਕਿ ਗਵਰਨਮੈਂਟ ਜਦੋਂ ਕਹਿੰਦੀ ਹੈ ਵੀ ਸਰਬਸੰਮਤੀ ਹੋਣੀ ਚਾਹੀਦੀ ਹੈ, ਤਾਂ ਉਹ ਸਾਡੇ ਪਿੰਡ ਨੂੰ ਐਜ਼ ਐਨ ਐਗਜ਼ਾਮਪਲ ਦਿਖਾ ਸਕਣ ਕਿ ਇਸ ਪਿੰਡ ਦੇ ਵਿੱਚ ਕਦੇ ਵੀ ਵੋਟ ਨਹੀਂ ਪਏ। ਬਾਕੀ ਕੰਮ ਜਿਹੜੇ ਨੇ ਪਿੰਡ ਦੀ ਡਿਵੈਲਪਮੈਂਟ ਦੇ, ਉਹ ਹੋ ਗਏ ਪਾਣੀ ਦੀ ਟੈਂਕੀ ਹੈ ਜੀ ਇੱਕ ਤਾਂ ਡਰਿੰਕਿੰਗ ਵਾਟਰ ਦੀ ਬਹੁਤ ਪ੍ਰੋਬਲਮ ਹੈਗੀ ਹੈ। ਸੈਕੰਡਲੀ, ਇਹ ਲਾਸਟ ਪਿੰਡ ਹੈਗਾ ਪੰਜਾਬ ਦੇ ਵਿੱਚ, ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ। ਇੱਕ ਪਾਸੇ ਘੱਗਰ ਰਿਵਰ ਹੈਗੀ ਹੈ, ਦੂਜੇ ਪਾਸੇ ਮੀਰਾਪੁਰ ਚੋ ਹੈ। ਹਰ ਵਾਰੀ ਬਰਸਾਤਾਂ ਦੇ ਵਿੱਚ ਇੱਥੇ ਫਸਲ ਦਾ ਬਹੁਤ ਨੁਕਸਾਨ ਹੁੰਦਾ ਹੈ। ਸਿਰਫ ਇਸ ਪਿੰਡ 'ਚ ਹੀ ਨਹੀਂ, ਇਹ ਸਾਰੇ ਇਲਾਕੇ 'ਚ ਹੀ ਹੁੰਦਾ ਹੈ। ਸੋ ਇੱਕ ਮੈਂ ਗਵਰਨਮੈਂਟ ਨੂੰ ਰਿਕੁਐਸਟ ਕਰਾਂਗਾ ਵੀ ਇਹਦਾ ਕੋਈ ਨਾ ਕੋਈ ਪਰਮਾਨੈਂਟ ਸੋਲਿਊਸ਼ਨ ਕੱਢਣ। ਬਾਕੀ ਅਸੀਂ ਪੰਚਾਇਤੀ ਤੌਰ ਤੇ ਪਿੰਡ ਦੇ ਹਰ ਇੱਕ ਬੰਦੇ ਤੋਂ ਜੋ ਜੋ ਉਹਨਾਂ ਦੀਆਂ ਡਿਮਾਂਡਸ ਹੈਗੀਆਂ, ਪਿੰਡ ਦੇ ਡਿਵੈਲਪਮੈਂਟ ਲਈ ਜੋ ਜੋ ਆਈਡੀਆਜ਼ ਨੇ, ਉਹ ਅਸੀਂ ਲਵਾਂਗੇ ਤੇ ਫਿਰ ਅਸੀਂ ਗਵਰਨਮੈਂਟ ਕੋਲ ਇਹਦੀ ਰੈਪਰੈਜ਼ੈਂਟੇਸ਼ਨ ਦੇਵਾਂਗੇ। ਸਾਡੇ ਇੱਥੇ ਜੀ 360 ਵੋਟ ਨੇ, ਤਕਰੀਬਨ 60 ਕੁ ਘਰ ਨੇ ਜੀ। ਇਹਦੇ ਚੋਂ ਜਿੱਦਾਂ ਹੁਣ ਅੱਜ ਕੱਲ੍ਹ ਬਾਹਰ ਜਾਣ ਦਾ ਰੁਝਾਨ ਚੱਲ ਰਿਹਾ, ਜੇ ਕਈ ਯੰਗਸਟਰਸ ਨੇ ਉਹ ਸਾਡੇ ਬਾਹਰ ਗਏ ਹੋਏ ਨੇ, ਤਾਂ ਤਕਰੀਬਨ 100 125 ਤਾਂ ਉਹ ਬਾਹਰ ਗਏ ਹੋਏ ਨੇ। ਸੋ vote in terms of number ਬਹੁਤ ਘੱਟ ਹੈ ਜੀ। ਮਾਨ ਸਾਹਿਬ ਦੀ ਗਵਰਨਮੈਂਟ ਜਦੋਂ ਆਈ ਹੈ, ਇਹਨਾਂ ਨੇ ਪਹਿਲਾਂ 3 ਲੱਖ ਹੁੰਦਾ ਸੀ, ਇਹਨੂੰ ਐਨਹਾਂਸ ਕਰਕੇ 5 ਲੱਖ ਕਰਤਾ ਸੀ। ਬਟ ਨਾਲ ਹੀ ਹਰਿਆਣਾ ਹੈਗਾ, ਉਹ 11 ਲੱਖ ਦਾ ਉਹ ਗ੍ਰਾਂਟ ਦਿੰਦੀ ਹੈ। ਸੋ ਮੈਂ ਇਹ ਰਿਕੁਐਸਟ ਕਰਾਂਗਾ ਵੀ ਇਸ ਫਿਗਰ ਨੂੰ ਐਨਹਾਂਸ ਕਰਨਾ ਚਾਹੀਦਾ ਹੈ, ਤਾਂ ਕਿ ਹੋਰ ਜਿਹੜੇ ਪੰਚਾਇਤਾਂ ਨੇ ਉਹ ਐਨਕਰੇਜ ਹੋਣ ਇਸ ਮਾਡਲ ਨੂੰ ਫੋਲੋ ਕਰਨ ਲਈ। ਚਲੋ ਮੈਂ ਤਾਂ ਨਹੀਂ ਉਹਦਾ ਕ੍ਰੈਡਿਟ ਲਵਾਂਗਾ ਜੀ, ਬਟ ਐਜ਼ ਐਨ ਐਗਜ਼ਾਮਪਲ ਬਾਕੀ ਪਿੰਡ ਵਾਲੇ ਵੀ ਸੋਚਦੇ ਨੇ, ਜਦੋਂ ਇਕੱਠੇ ਅਸੀਂ ਉੱਠਦੇ ਆ, ਬੈਠਦੇ ਆ, ਮਿਲਦੇ ਆ, ਉਹ ਸਾਡੇ ਨਾਲ ਗੱਲਾਂ ਕਰਦੇ ਨੇ ਵੀ ਤੁਹਾਡੇ ਪਿੰਡ 'ਚ ਹੋ ਰਿਹਾ, ਸਾਨੂੰ ਵੀ ਕਰਨਾ ਚਾਹੀਦਾ। ਸੋ ਉਹ ਚੀਜ਼ ਫੋਲੋ ਕਰ ਰਹੇ ਨੇ ਜੀ। ਨਾਲ ਦਾ ਪਿੰਡ ਹੈ ਸਾਡੇ ਮਹਿਮੂਦਪੁਰ, ਉੱਥੇ ਇਸ ਵਾਰੀ ਸਰਬਸੰਮਤੀ ਹੋ ਗਈ ਹੈ, ਲਾਸਟ ਟਾਈਮ ਉੱਥੇ ਵੋਟਾਂ ਪਈਆਂ ਸੀ। ਸਾਡੀ ਸੋਚ ਇਹ ਹੈ ਜੀ ਵੀ ਡੈਮੋਕ੍ਰੇਸੀ ਦੀ ਜਿਹੜੀ ਗਰਾਸ ਰੂਟ ਲੈਵਲ ਹੈ, ਉਹ ਪਿੰਡ ਹੀ ਨੇ ਜੀ, ਉੱਥੋਂ ਹੀ ਸ਼ੁਰੂ ਹੁੰਦੀ ਹੈ ਡੈਮੋਕ੍ਰੇਸੀ ਸਾਡੀ। ਤੇ ਇੱਥੋਂ ਹੀ ਸਾਡੇ ਇਲੈਕਸ਼ਨ ਕਰਕੇ, VOTING ਕਰਕੇ ਹੀ ਸਾਡੇ ਲੜਾਈ ਝਗੜੇ ਸ਼ੁਰੂ ਹੁੰਦੇ ਨੇ। ਸਾਡੀ ਸਿਰਫ ਕੋਸ਼ਿਸ਼ ਇਹ ਹੈ ਵੀ ਅਸੀਂ ਇਹਨੂੰ ਇਕੱਠੇ ਬੈਠ ਕੇ ਜਿਹੜਾ ਪਿੰਡ ਦਾ ਭਾਈਚਾਰਾ, ਜਿਹੜੇ ਇੰਨੇ ਸਾਲਾਂ ਤੋਂ ਅਸੀਂ ਇੱਕ ਐਗਜ਼ਾਮਪਲ ਕ੍ਰੀਏਟ ਕੀਤਾ ਹੋਇਆ ਹੈ ਕਿ ਪਿੰਡ ਸਾਡੇ ਲਈ ਇੱਕ ਸਾਡੀ ਐਕਸਟੈਂਡਡ ਫੈਮਿਲੀ ਹੈ ਵੀ ਇਹਨੂੰ ਅਸੀਂ ਇਕੱਠੇ ਬੈਠ ਕੇ ਇਹਨੂੰ ਅਸੀਂ ਹਰ ਵਾਰੀ ਇਹਨੂੰ ਰਿਜ਼ੋਲਵ ਕਰ ਲੈਂਦੇ ਹਾਂ ਵੀ ਜਦੋਂ ਕੋਈ ਸੀਟ ਰਿਜ਼ਰਵ ਹੁੰਦੀ ਹੈ, ਫਿਰ ਉਸ ਹਿਸਾਬ ਨਾਲ ਉਹਦੇ ਮੈਂਬਰਸ ਚੁਣੇ ਜਾਂਦੇ ਨੇ। So it is a rotation policy that we follow.
ਇਹ ਤਾਂ ਖੈਰ ਬੜੀ ਇੱਕ ਅਚਰਜ ਕਹਾਣੀ ਹੈ ਜੀ ਕਿ ਜਿਹੜੇ ਸਾਡੇ ਦਾਦਾ ਜੀ ਔਰ ਪੜਦਾਦਾ ਜੀ ਸੀ, ਇਹ ਦੋਨੋਂ ਹੀ ਮਹਾਰਾਜਾ ਪਟਿਆਲਾ ਦੀ ਫੈਮਿਲੀ ਦੇ ਨਾਲ ਮਹਾਰਾਜਾ ਮਹਿੰਦਰ ਸਿੰਘ ਤੋਂ ਲੈ ਕੇ ਮਹਾਰਾਜਾ ਰਜਿੰਦਰ ਸਿੰਘ, ਮਹਾਰਾਜਾ ਭੁਪਿੰਦਰ ਸਿੰਘ, ਇਹਨਾਂ ਦੇ ਨਾਲ ਉਹ ਨਾਜ਼ਿਮ ਲੱਸੀ ਖਾਨਾ ਦੇ ਇੰਚਾਰਜ ਹੁੰਦੇ ਸੀਗੇ। ਔਰ ਨਾਜ਼ਿਮ ਲੱਸੀ ਖਾਨਾ ਜਿਹੜਾ ਹੈ ਉਹ ਕੌਨਫੀਡੈਂਟ ਹੁੰਦਾ ਸੀ ਮਹਾਰਾਜੇ ਦਾ ਔਰ ਉਹ ਹਮੇਸ਼ਾ ਮਹਾਰਾਜੇ ਦੇ ਨਾਲ ਹੀ ਰਹਿੰਦੇ ਸੀ। ਤਾਂ ਮਹਾਰਾਜੇ ਉਦੋਂ ਸ਼ਿਕਾਰ ਦੇ ਬੜੇ ਸ਼ੌਕੀਨ ਹੁੰਦੇ ਸੀ ਕਿ ਬਾਹਰ ਉਹਨਾਂ ਨੂੰ ਬਹੁਤ ਚੰਗਾ ਲੱਗਦਾ ਸੀ ਆਉਣਾ ਜਾਣਾ। ਤਾਂ ਇੱਕ ਦਿਨ ਉਹਨਾਂ ਨੇ ਸਾਡੇ ਦਾਦਾ ਜੀ ਨੂੰ ਕਿਹਾ ਕਿ ਮੈਂ ਸ਼ਿਕਾਰ ਲਈ ਜਾਣਾ, ਉਹਦਾ ਬੰਦੋਬਸਤ ਕਰੋ। ਤਾਂ ਉਹਨਾਂ ਨੇ ਇਸ ਇਲਾਕੇ ਦੇ ਅੰਦਰ, ਜਿਹੜਾ ਕਿ ਇੱਕ ਬਹੁਤ ਵੱਡਾ ਜੰਗਲ ਸੀਗਾ, ਕਿਉਂਕਿ ਇੱਥੇ ਜਾਨਵਰ ਬਹੁਤ ਸੀਗੇ, ਕਿਉਂਕਿ ਇੱਕ ਪਾਸੇ ਘੱਗਰ ਹੈ, ਦੂਸਰੇ ਪਾਸੇ ਮੀਰਾ ਚੋਅ ਹੈ ਤੇ ਇੱਥੇ ਪਾਣੀ ਪੂਣੀ ਵੀ ਸੀਗਾ, ਤਾਂ ਇਸ ਇਲਾਕੇ 'ਚ ਉਹਨਾਂ ਨੂੰ ਸ਼ਿਕਾਰ ਲਈ ਲੈ ਕੇ ਆਏ ਔਰ ਸ਼ਿਕਾਰ ਕਰਦੇ ਕਰਦੇ ਉਹ ਬਹੁਤ ਖੁਸ਼ ਹੋਏ ਔਰ ਉਹਨਾਂ ਨੇ ਕਿਹਾ ਕਿ ਕਿਸ਼ਨ ਸਿੰਘ, ਤੂੰ ਆਪਣੇ ਘੋੜੇ ਨੂੰ ਉਲਟਾ ਚਲਾ, ਜਿੰਨਾ ਤੂੰ ਰਕਬਾ ਮੱਲੇਗਾ ਉਹ ਰਕਬਾ ਤੇਰੇ ਪਿੰਡ ਦਾ ਹੋਊਗਾ ਔਰ ਉਹਦਾ ਨਾਮ ਉਲਟਪੁਰ ਰੱਖਣਾ ਹੈ। ਤਾਂ ਉਸ ਦਿਨ ਤੋਂ ਇਹਦਾ ਨਾਮ ਉਲਟਪੁਰ ਪੈ ਗਿਆ ਜੀ। ਕਹਿੰਦੇ ਦੇਖੋ, ਜਿਹੜਾ ਇਹ ਪਿੰਡ ਹੈ, ਇਹ ਬੇਸਿਕਲੀ ਪਿੰਡ ਸਾਡੇ ਦਾਦਾ ਜੀ ਨੇ ਵਸਾਇਆ ਸੀਗਾ ਔਰ ਜਿੰਨੇ ਵੀ ਇੱਥੋਂ ਦੇ ਵਸਿੰਦੇ ਨੇ ਸਾਰੇ ਇਹ ਉਹਨਾਂ ਨੇ ਆਪ ਆਪਣੇ ਬਰਾਦਰੀ ਦੇ ਖਾਸ ਕਰਕੇ ਬਜ਼ੁਰਗ ਇਕੱਠੇ ਕਰਕੇ ਉਹਨਾਂ ਨੂੰ ਇੱਥੇ ਲਿਆ ਕੇ ਬਿਠਾਇਆ ਔਰ ਸਭ ਨੂੰ ਪਿੰਡ ਦੇ ਅੰਦਰ ਜ਼ਮੀਨ ਦਿੱਤੀ ਔਰ ਨਾਲੇ ਘਰ ਬਣਾਉਣ ਦੇ ਲਈ ਉਹਨਾਂ ਨੇ ਜਗ੍ਹਾ ਦਿੱਤੀ। ਤਾਂ ਜਿਹੜਾ ਉਹ ਭਾਈਚਾਰਾ ਹੈਗਾ ਉਹ ਸਾਡਾ ਸਾਂਝਾ ਭਾਈਚਾਰਾ ਔਰ ਉਹ ਹੁਣ ਤੱਕ ਸਾਡਾ ਇਹ ਭਾਈਚਾਰਾ ਚੱਲਦਾ ਆ ਰਿਹਾ ਜੀ। ਇਹ ਤਾਂ ਦੇਖੋ ਬਹੁਤ ਜ਼ਰੂਰੀ ਹੈ ਕਿਉਂਕਿ ਸਰਕਾਰ ਦਾ ਇਸ ਪਾਸੇ ਧਿਆਨ ਹੋਣਾ ਚਾਹੀਦਾ ਹੈ, ਕਿਉਂਕਿ ਸਾਡੇ ਪਿੰਡ ਨੂੰ ਤਕਰੀਬਨ 70 ਸਾਲ ਹੋ ਗਏ ਕਿ ਇਲੈਕਸ਼ਨ ਨਹੀਂ ਹੋਈ ਔਰ ਇਹ ਗੱਲ ਸਰਕਾਰ ਦੀਆਂ ਫਾਈਲਾਂ ਦੇ ਅੰਦਰ ਵੀ ਪਈ ਹੈ, ਰਿਕਾਰਡ ਪਿਆ ਹੈ ਸਰਕਾਰ ਦੀਆਂ ਫਾਈਲਾਂ ਦੇ ਅੰਦਰ ਕਿ ਇਹੋ ਜਿਹਾ ਪਿੰਡ ਵੀ ਹੈਗਾ ਪੰਜਾਬ ਦੇ ਅੰਦਰ, ਪਰ ਕੋਈ ਖਿਆਲ ਨਹੀਂ ਆਇਆ ਹੁਣ ਤੱਕ। ਪਰ ਇਸ ਇਲੈਕਸ਼ਨ ਦੇ ਅੰਦਰ ਹੁਣ ਜਦੋਂ ਕਾਫੀ ਸਰਬਸੰਮਤੀ ਦੇ ਉੱਤੇ ਇਹ ਸਰਕਾਰ ਦਾ ਜ਼ੋਰ ਪਿਆ ਹੈ, ਤਾਂ ਹੋ ਸਕਦਾ ਹੈ ਕਿ ਸਾਡੇ ਪਿੰਡ ਨੂੰ ਰੋਲ ਮਾਡਲ ਦਾ ਜਿਹੜਾ ਖਿਤਾਬ ਹੈ ਉਹ ਮਿਲੇ ਔਰ ਇੱਥੇ ਸਰਕਾਰ ਕੁਝ ਪੈਸਾ ਦੇਵੇ, ਡੋਨੇਸ਼ਨ ਦੇਵੇ, ਫੰਡਸ ਦੇਵੇ, ਤਾਂ ਕਿ ਇਸ ਪਿੰਡ ਦੀ ਜਿਹੜੀ ਡਿਵੈਲਪਮੈਂਟ ਉਹ ਪੂਰੀ ਹੋ ਸਕੇ।